ਪਾਕਿਸਤਾਨੀ ਮੁੱਲਿਆ ਨੇ ਅਮਰੀਕਾ ਕੈਨੇਡਾ ਦੇ ਵਿੱਚ ਪੋਤੀ ਸਾਹਿਬ ਥੱਲੇ ਰੱਖ ਕੇ ਵਾਸ਼ਰੂਮ ਦੇ ਵਿੱਚ ਤਮੋੜ ਦੇ ਵਿੱਚ ਗੁਰੂ ਸਾਹਿਬ ਦੀਆਂ ਫੋਟੋਆਂ ਲਗਾ ਕੇ ਚੱਪਲਾਂ ਦੇ ਥੱਲੇ ਪੋਥੀਆਂ ਰੱਖ ਕੇ ਪਾਕਿਸਤਾਨੀ ਮੁੱਲਿਆ ਨੇ ਬੇਅਦਬੀਆਂ ਕੀਤੀਆਂ ਨਨਕਾਣੇ ਦਾ ਨਾਮ ਬਦਲ ਕੇ ਨਨਕਾਣਾ ਜਿਹੜਾ ਹੈਗਾ ਉਹਨਾਂ ਨੇ ਮਸਜਿਦ ਬਣਾਉਣੀ ਆ ਸੁਣ ਲੋ ਨਨਕਾਣੇ ਦਾ ਨਾਮ ਬਦਲ ਗਿਆ ਸੀ ਗੁਲਾਮਾਂ ਨੇ ਮੁਫਤਫਾ ਸ਼ਹਿਰ ਮਾਤਰ ਬਣੇਗੀ ਅਣਖ ਗੈਰਤ ਮਰ ਗਈ ਸਿੱਖਾਂ ਦੀ ਪਾਕਿਸਤਾਨੀ ਮੁੱਲੇ ਗਰਨਾਣਕਦੇਵ ਜੀ ਨੂੰ ਮੁਹੰਮਦ ਦੀਆਂ ਉਠਣੀਆਂ ਦੇ ਮੂਤ ਦੇ ਬਰਾਬਰ ਦੱਸ ਰਹੇ ਨੇ ਕਾਫਰ ਦਾ ਸ਼ਹਿਰ ਹੋਵੇ ਤੇ ਕਾਫਰ ਉੱਥੇ ਲੇਟਿਆ ਹੋਵੇ ਉਹ ਸਾਹਾਬਾਂ ਦੀਆਂ ਉਠਣੀਆਂ ਦੇ ਪਿਸ਼ਾਬ ਬਰਾਬਰ ਹੋ ਨਹੀਂ ਸਕਦਾ ਚਾਹ ਪਰ ਸਾਡੇ ਵਾਲੇ ਪਤਾ ਕੀ ਕਹਿੰਦੇ ਨੇ ਅਸੀਂ ਭੁੱਲ ਕੇ ਵੀ ਮੁਰਦਾਬਾਦ ਨਹੀਂ ਕਹਿ ਸਕਦੇ ਪਾਕਿਸਤਾਨ ਨੂੰ ਅਸੀਂ ਮੁਰਦਾਬਾਦ ਨਹੀਂ ਕਹਿ ਸਕਦੇ ਭੁੱਲ ਕੇ ਵੀ ਫਾਟਿਸਾਰ ਵਾ ਤੁਹਾਡੇ ਓਏ ਗੁਰਗੋਬਿੰਦ ਸਿੰਘ ਪਾਸ਼ਾ ਨੂੰ ਕਿ ਤੁਹਾਡਾ ਜਿਹੜਾ 10ਵਾਂ ਗੁਰੂ ਸੀ ਉਹ ਵੀ ਇੱਕ ਮੁਗਲਾਂ ਦੀ جنگ ਵਿੱਚ ਉਹਨਾਂ ਨਾਲ ਮੁਗਲਾਂ ਨਾਲ ਜਦੋਂ ਜੰਗ ਲੱਗੀ ਸੀ ਚਕੌਰ ਦੀ ਜੰਗ ਵਿੱਚੋਂ ਨੰਨਾ ਸੀ ਗਿਆ ਸੀ ਉਹ ਕਰੋ ਤੋਂ ਨਾ ਨਸਦ ਉਹ ਵੀ ਤੇ ਦੀ ਮੌਤ ਹੀ ਮਰਨਾ ਸੀ ਪਰ ਫੇਰ ਵੀ ਅਸੀਂ ਮੁਰਦਾਬਾਦ ਨਹੀਂ ਕਹਿ ਸਕਦੇ ਭੁੱਲ ਕੇ ਵੀ ਪਾਕਿਸਤਾਨ ਨੂੰ ਵਾ ਤੁਹਾਡੇ ਆਹਾ 13-13 ਸਾਲ ਦੀਆਂ ਬੱਚੀਆਂ ਦੇ ਘਰਾਂ ਚੋਂ ਕੱਢ ਕੇ ਉਹਨਾਂ ਦੇ ਧਰਮ ਤਬਦੀਲ ਕਰਵਾ ਕੇ ਉਹਨਾਂ ਨੂੰ ਬਣਾ ਕੇ ਉਹਨਾ ਤੋਂ ਬੱਚੇ ਪੈਦਾ ਕਰਨ ਵਾਲੀਆਂ ਉਹਨਾਂ ਨੂੰ ਮਸ਼ੀਨਾ ਬਣਾ ਲਿਆ ਜਿਨੇ ਜਿਨੇ ਗਰੂਮਿੰਗ ਕਰਨੀਆਂ ਨੰਬਰ ਉਹਨਾਂ ਨੂੰ ਦੇ ਦੇਾਂਗਾ ਤੇ ਸਿੱਖਣੀਆਂ ਨੂੰ ਮੁਸਲਮਾਨ ਕਰੋ ਉਹਨਾਂ ਨਾਲ ਸ਼ਾਦੀਆਂ ਕਰੋ ਦੋ ਦੋ ਤਰਾ ਤਰਾ ਕਰੋ ਕਿਉਂਕਿ ਸਾਡੇ ਇਸਲਾਮ ਵਿੱਚ ਇਜਾਜ਼ਤ ਹੈ ਮੈਂ ਨਾ ਚੱਲਣਾ ਜਿਨੂੰ ਜਿਨੂੰ ਨੰਬਰ ਚਾਹੀਦਾ ਹੋਇਆ ਮੇਰੇ ਕੋਲ ਲੱਲੀ ਉਸ ਬਾਬੇ ਦੇ ਕੋਲ ਜਿਹੜਾ ਹੁੰਦਾ ਹੈ ਬਲ ਟਰੈਵਲ ਕੋ ਦੇ ਤੋਂ ਪਹਿਲੇ ਇਹ ਦੱਸੋ ਕਿਨੇ ਕਿਨੇ ਦੇਰ ਦੀ ਸ਼ਾਦੀ ਕਰਨੀ ਦੋ ਦੋ ਘੰਟੇ ਦੀ ਤਿੰਨ ਦਿਨ ਘੰਟੇ ਵਾਲੀ ਅਸੀਂ ਜੋ ਵੀ ਕੀਤਾ ਜਦੋਂ ਵੀ ਕੀਤਾ ਜਿਨੇ ਮਤਲਬ ਮੁਸਲਮਾਨ ਕਰਾਂਗੇ ਨਾ ਉਹਨਾਂ ਨੂੰ ਬਿਲਕੁਲ ਬਿਲਕੁਲ ਗਰਮ ਤਰ੍ਹਾਂ ਬਕਰੂ ਪਰ ਤੁਸੀਂ ਭੁੱਲ ਕੇ ਵੀ ਮੁਰਦਾਬਾਦ ਨਹੀਂ ਕਹਿ ਸਕਦੇ ਪਾਕਿਸਤਾਨ ਨੂੰ ਐ ਕਰਤਾ ਐ ਕਰਤਾ ਯਾਰ ਅਸੀਂ ਉਹ ਧਰਤੀ ਨੂੰ ਕਿਵੇਂ ਮਾੜਾ ਕਹਦਾਂਗੇ ਜਿੱਥੇ ਕੋ ਨਾਨਕ ਦੇਵ ਜੀ ਦਾ ਸੱਚੇ ਪਾਤਸ਼ਾਹ ਦਾ ਜਨਮ ਹੋਇਆ ਪਰ ਤੁਸੀਂ ਭੁੱਲ ਕੇ ਵੀ ਮੁਰਦਾਬਾਦ ਨਹੀਂ ਕਹਿ ਸਕਦੇ ਪਾਕਿਸਤਾਨ ਨੂੰ ਅਸੀਂ ਮੁਰਦਾਬਾਦ ਨਹੀਂ ਕਹਿ ਸਕਦੇ ਭੁੱਲ ਕੇ ਵੀ ਪਾਕਿਸਤਾਨ ਨੂੰ ਬਾਤ ਤੁਹਾਡੇ ਓਏ ਬਾਤ ਤੁਹਾਡੇ ਜੰਮਣ ਵਾਲਿਆਂ ਦੇ ਦੁਰਦੀ ਲਾਹਨਤ ਹੋਏ ਤੁਹਾਡੇ नड़काना साहबरे हेड ग्रंथी थी कुड़ी कट के लगी हो। कुछ गुंडे रात को हमारे घर पे आए उन्होंने हमारी छोटी बहन बे, को घसीट के ले गए और उनको ज़बरदस्ती टॉर्चर करके इस्लाम कबूल करवाया सुबह में हम थाने चले गए और हमने एफ़ आई आर कटवाया एस एच ओ के पास चले गए डी सी ओ के पास पर किसी ने हमें इंसाफ़ नहीं दिलाया किसी ने हमारी बात नहीं सुनी उसके बाद जब हम वापस घर आए तो कुछ देर पहले ਉਹ ਲੋਕ ਦੁਬਾਰਾ ਆਏ ਔਰ ਉਹਨੇ ਆਮੇ ਧਮਕੀ دی ਅਗਰ ਆਪ ਲੋਗੋ ਨੇ ਇਹ ਫਾਇਰ ਵਾਪਸ ਨਾ ਲਿਆ ਤਾਂ ਆਪ ਲੋਗੋ ਨੂੰ ਵੀ ਮੁਸਲਮਾਨ ਹੋਣਾ ਪੜੇਗਾ ਅਗਰ ਆਪ ਲੋਗੋ ਨੇ ਇੱਥੇ ਰਹਿਣਾ ਹੈ ਕੋ ਜਿਹੜੇ ਸਿੱਖ ਗਜਰੀ ਦੇ ਬਾਜ਼ਾਰਾਂ ਚੋਂ ਦੂਜਿਆਂ ਦੀਆਂ ਧੀਆਂ ਪੈਣਾ ਛੜਾ ਕੇ ਲਿਆਂਦੇ ਰਹੇ ਉਹਨਾਂ ਦੀ ਬੱਚੀ ਨਨਕਾਣਾ ਸਾਹਿਬ ਦੇ ਹੈੱਡ ਗਰੰਟੀ ਦੀ ਵਿੱਚੀ ਗੱਡ ਕੇ ਲੱਗੀ ਮੁਸਲਿਮ ਬਣਨਤੀ ਕਲਮਾ ਬੜਾਤਾ ਪਾਕਿਸਤਾਨੀ ਮੁੱਲਿਆਂ ਨੇ ਤੇ ਅਸੀਂ ਮੈਂ ਮਰਦਾਬਾਦ ਨਹੀਂ ਕਹਿ ਸਕਦਾ ਭੁੱਲ ਕੇ ਵੀ ਪਾਕ ਬਕਵਾਦ ਤੁਹਾਡੇ ਹੋਏ ਬਾਤ ਤੁਹਾਡੇ ਜਮਨ ਵਾਲੇ ਤੇ ਬਾਤ ਤੁਹਾਡੀਆਂ ਖੁਸ਼ਤਾਂ ਤੇ ਬਾਤ ਤੁਹਾਡੇ ਡੀਐਨਏ ਆ ਸੁਣ ਲਓ ਬਕਵਾਸ ਹੈ ਨਾ ਅੰਜੀਤ ਸਿੰਘ ਦੇ ਥੱਲੇ ਲਿਖ ਦਿਓ ਸ਼ੇਰੇ ਪੰਜਾਬ ਡੁੱਬ ਕੇ ਨਹੀਂ ਮਰੇ 500 ਸਾਲ ਤੂੰ ਸਾ ਚੂਰਣ ਵਿੱਚ ਐ ਨਾ ਕਿ ਗੁਰੂ ਨਾਨਕ ਸਿੱਖ ਹੈ ਗੁਰੂ ਨਾਨਕ ਤੂੰ ਅਜੇ ਤੱਕ ਤੁਸੀਂ ਸਿੱਖ ਨਹੀਂ ਸਾਬਤ ਕਰ ਸਕਿਆ ਕਿਉਂਕਿ ਉਹਨਾਂ ਕਿਸੇ ਜਗ੍ਹਾ ਤੇ ਆਪਣੇ ਨੂੰ ਸਿੱਖ ਮੈਨਸ਼ਨਿੰਗ ਕੀਤਾ ਹਰ ਜਗ੍ਹਾ ਤੇ ਉਹਨਾਂ ਆਪਣੇ ਆਪ ਨੂੰ Hindu ਲਿਖਿਆ ਔਰ ਤੁਸੀਂ ਉਹਨਾਂ ਨੂੰ ਸਿੱਖਾਂ ਨਾਲ ਜੋੜ ਜਣ ਦਿਓ ਔਰ ਸਿੱਖਾਂ ਆ ਕਾਣ ਥੱਲੇ ਤੁਸੀਂ ਲਿਖਿਆ ਸ਼ੇਰੇ ਪੰਜਾਬ ਔਰ ਜੇ ਸਿੱਖ ਸ਼ੇਰੇ ਪੰਜਾਬ ਹੈ پھر دادا علی حجویری کون ہے شیر پنجاب کون ہے شہاب الدین محمد غوری شیر پنجاب کون ہے این کلی لیٹیا قطب الدین ایبل شیر پنجاب کون ہے علاو الدین فلجی شیر پنجاب کون شیر شاہ سوری شیر پنجاب کون سلطان اور انزیب عالم کی پھرڑا گندی قوم پیدا کر گیا جیدی یوگا گردوارے بچ امرت ساتھ غز کے اوڈی کے پیر مارے سانے جیدی باہر نہیں سے نکل سکیا بزدل تھی سکھوں کی مجھے بڑے فون آتی ہیں ਉਹ ਜਰਾ ਮਾਫੀ ਦੇ ਇਤਨੇ ਗੰਦੇ ਆ ਗੁਰੂ ਹਜ਼ਰਤਾ ਇੱਕ ਜਾੜੀ ਹੁੰਦਾ ਸੀ ਕਿ ਬੜੇ ਸੇਕਾ ਮੁਸਲਮਾਨ ਕਰੰਗੀਆਂ ਇੰਚਾਅ ਉਹ ਕਿਤੇ ਵਧੀ ਮਿਲਿਆ ਇਸ ਬਾਤ ਕੋ ਅਗੇ ਨਾ ਕਰਾ ਉਨਕਾ ਗੁਰੂ ਹੈ ਪਤਾ ਨਹੀਂ ਉਹ ਕੀ ਆਤਾ ਕੀ ਨਹੀਂ ਸਾਡੇ ਨਬੀ ਕਿਆ ਹੈ ਅੱਲਾ ਇੰਨਾ ਸਭ ਕੁਝ ਸੁਣਨ ਤੋਂ ਬਾਅਦ ਇੱਥੇ ਫੇਸਬੁਕਾਂ ਤੇ ਦੇਖਣਗੇ ਵੀ ਅਸੀਂ ਗੁਜਰੀ ਦੇ ਬਾਜ਼ਾਰਾਂ ਤੋਂ ਛੁੜਾ ਕੇ ਲਿਆਂਦੀਆਂ ਉਹ ਜਿਹੜੀਆਂ ਹੁਣ ਉਹ ਕੱਢ ਕੱਢ ਕੇ ਤੁਹਾਡੇ ਜਿਹੜੇ ਬਣਾਏ ਹੋਏ ਨੇ ਜਵਾਈ ਮੁੱਲੇ ਉਹ ਤੁਹਾਡੀਆਂ ਹੁਣ ਕੱਢ ਕੱਢ ਕੇ ਲਜਾਈ ਜਾਂਦੇ ਭਰਾ ਹੁਣ ਕਿਹੜੀਆਂ ਖੁੱਡਾਂ 'ਚ ਬਣੇ ਆਪਾਂ ਹੁਣ ਅਸੀਂ ਕਿਉਂ ਤਲਵੇ ਚਟਦੇ ਆਂ ਮੁੱਲਿਆਂ ਦੇ ਪਾਕਿਸਤਾਨੀ ਮੁੱਲਿਆਂ ਦੇ ਕਿਉਂ ਤਲਵੇ ਚਟਦੇ ਆਂ ਤੇ ਜਥੇਦਾਰ ਸਾਹਿਬ ਜੀ ਬੇਨਤੀ ਆ ਪਿੱਛੇ ਚੱਲਦੇ ਗੁਰਦੁਆਰੇ ਦੇਖਿਓ ਮਾੜਾ ਜਾਂ ਤੇ ਇਹਦੇ ਨਾਲ ਚੱਲਦੇ ਚੱਲਦੇ ਗੱਲਬਾਤ ਕਰਦੇ ਆਂ ਸਾਨੂੰ ਨਨਕਾਣਾ ਸਾਹਿਬ ਦੇ ਦਰਸ਼ਨ ਗੁਰੂ ਸਾਹਿਬ ਨੇ ਚਲੋ ਬਖਸ਼ ਦਿੱਤੇ ਬਹੁਤ ਮਿਹਰਬਾਨੀ ਗੁਰੂ ਸਾਹਿਬ ਦੀ ਪਰ ਇਹ ਜਿਹੜੇ ਦਰਸ਼ਨ ਨੇ ਉਹਦਾ ਅਸੀਂ ਅਰਦਾਸ ਹੀ ਕਰ ਰਹੇ ਹਾਂ ਕਿ ਗਰਨਾਨਾ ਗਰਨਾਨਕ ਪਾਸਾ ਦੇ ਸਤੰਦ ਦਾ ਤੇ ਬਾਕੀ ਗੁਰਦੁਆਰਿਆਂ ਦਾ ਸੇਵਾ ਸੰਭਾਲ ਦਾ ਉਦਾਨ ਖਾਲਸਾ ਜੀ ਨੂੰ ਬਖਸ਼ੋ ਕੀ ਆਈਐਸਆਈ ਜਿਹੜੀ ਇਸ ਟਾਈਮ ਸਾਰਾ ਆਰਗੇਨਾਈਜ਼ ਕਰ ਰਹੀ ਆ ਪਾਕਿਸਤਾਨ ਦੇ ਗੁਰਦੁਆਰਿਆਂ ਨੂੰ ਉਹ ਉਹ ਖਾਲਸਾ ਜੀ ਆ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਪਿਛਲੇ ਜਥੇਦਾਰ ਨੂੰ ਵੀ ਬੜੀਆਂ ਬੇਨਤੀਆਂ ਕੀਤੀਆਂ ਸੀ ਪਰ ਉਹਦੇ ਕੰਮ ਤੇ ਜੂ ਨਹੀਂ ਸਰਕੀ ਹੈਗੀ ਠੀਕ ਆ ਉਹ ਹਮੇਸ਼ਾ ਮੁੱਲਿਆਂ ਦੀ ਚਾਪਲੂਸੀ ਦੇ ਵਿੱਚ ਲੱਗਿਆ ਰਿਹਾ ਉਹ ਹਮੇਸ਼ਾ ਪਾਕਿਸਤਾਨੀ ਮੁੱਲਿਆਂ ਦੀ ਪਾਕਿਸਤਾਨੀ ਸੁੱਲਿਆਂ ਦੀ ਚਾਬਲੂਸੀ ਦੇ ਵਿੱਚ ਲੱਗਿਆ ਰਿਹਾ ਹੈ ਹਨਾ ਜਦੋਂ ਪਾਕਿਸਤਾਨੀ ਮੁੱਲਿਆਂ ਨੇ ਅਮਰੀਕਾ ਕੈਨੇਡਾ ਦੇ ਵਿੱਚ ਪੋਥੀ ਸਾਹਿਬ ਥੱਲੇ ਰੱਖ ਕੇ ਵਾਸ਼ਰੂਮ ਦੇ ਵਿੱਚ ਕਮੋਡ ਦੇ ਵਿੱਚ ਗੁਰੂ ਸਾਹਿਬ ਦੀਆਂ ਫੋਟੋਆਂ ਲਗਾ ਕੇ ਚੱਪਲਾਂ ਦੇ ਥੱਲੇ ਪੋਥੀਆਂ ਰੱਖ ਕੇ ਪਾਕਿਸਤਾਨੀ ਮੁੱਲਿਆਂ ਨੇ ਬੇਅਦਮੀਆਂ ਕੀਤੀਆਂ ਤਾਂ ਪਿਛਲੇ ਜਿੱਥੇ ਵਾਰ ਨੇ ਸਾਡੇ ਨੌਜਵਾਨਾਂ ਦਾ ਕਸੂਰ ਕੱਢਿਆ ਸੀ ਪਰ ਉਹਦਾ ਮੂੰਹ ਨਹੀਂ ਖੁੱਲਿਆ ਉਹਦੇ ਮੂੰਹ ਚ ਦਹੀਂ ਜੰਮਿਆ ਹੋਇਆ ਸੀ ਇਸ ਵਾਰ ਮੋਦੀ ਨੇ ਲਾਂਘਾ ਬੰਦ ਕੀਤਾ ਹੈਗਾ ਮੈਨੂੰ ਨਹੀਂ ਪਤਾ ਸਿਕਿਉਰਿਟੀ ਅਨਸਾਰ ਨਾ ਮੈਨੂੰ ਨਹੀਂ ਪਤਾ ਕੀ ਉਹਨਾਂ ਦੀ ਪਾਲਿਸੀ ਹੈਗੀ ਆ ਪਰ ਜਿਹੜੇ ਨੌਜਵਾਨ ਸਾਡੇ ਉਧਰ ਗਏ ਪਿਛਲੇ ਦਿਨਾਂ ਦੇ ਵਿੱਚ ਜਦੋਂ ਲਾਂਘਾ ਖੁੱਲਿਆ ਹੋਇਆ ਸੀ ਪਾਕਿਸਤਾਨੀ ਮੁੱਲਿਆ ਨੇ ਆਈਐਸਆਈ ਨੇ ਉਹਨਾਂ ਨੂੰ ਆਪਣੇ ਸਿਕੰਜੇ ਚ ਲਿਆ ਉਹ ਭੋਲੀਆਂ ਕੁੜੀਆਂ ਨੂੰ ਬਰਗਲਾਇਆ ਉਹ ਨੌਜਵਾਨਾਂ ਨੂੰ ਬਰਗਲਾਇਆ ਉਹ ਜਿੰਦ ਕੱਢ ਤੇ ਬਾਕੀ ਜੜੀਆਂ ਕੁੜੀਆਂ ਨੇ ਜਿਵੇਂ ਆਈਐਸਆਈ ਉਹਨਾਂ ਨੂੰ ਆਪਣੇ ਨਾਲ ਨਾ ਉਲਝਾਉਂਦੀ ਨਾ ਆਈਐਸਆਈ ਉਹਨਾਂ ਨੂੰ ਆਪਣੇ ਪ੍ਰੋਗਰਾਮਾਂ 'ਚ ਬੁਲਾਉਂਦੀ ਤੇ ਉਹ ਨੌਜਵਾਨ ਅੱਜ ਆਪਣੇ ਘਰਾਂ 'ਚ ਬੈਠੇ ਹੁੰਦੇ ਪਾਕਿਸਤਾਨੀ ਐਸਆਈ ਐਸਆਈ ਜਿਹੜੀ ਹੈਗੀ ਆ ਉਹ ਪੂਰੇ ਗੁਰਦੁਆਰਿਆਂ ਦਾ ਪ੍ਰਬੰਧ ਸੰਭਾਲ ਰਹੀ ਆ ਪਰਲੇ ਪਾਸੇ ਮੈਨੂੰ ਇਹ ਦੱਸੋ ਮੈਂ ਇਹ ਸਵਾਲ ਪੁੱਛਣਾ ਚਾਹੁੰਦਾ ਹੱਥ ਜੋੜ ਕੇ ਕਿ ਅਸੀਂ ਖਾਲਸਾ ਕੌਮ ਨੂੰ ਮਜ਼ਬੂਤ ਕਰਨਾ ਹੈ ਕਿ ਅਸੀਂ ਗੁਰਦੁਆਰਿਆਂ ਦੀ ਜਿਹੜੀਆਂ ਗਲਕਾਂ ਤੇ ਆਈਐਸਆਈ ਦਾ ਕੰਟਰੋਲ ਆ ਅਸੀਂ ਉਹਨੂੰ ਮਜ਼ਬੂਤ ਕਰਨਾ ਹੈ ਅਸੀਂ ਜਿਹੜੇ ਆ ਮੁੱਲੇ ਨੇ ਆ ਜਿਹੜਾ ਸੁੱਲਾ ਆ ਜਿਹੜਾ ਸੁੱਲਾ ਜਿਹੜਾ ਸਭ ਤੋਂ ਜ਼ਿਆਦਾ ਗੰਦ ਇਹਨਾਂ ਨੇ ਸਿੱਖਾਂ ਨੂੰ ਬਕਿਆ ਤੋਥੀਆਂ ਦੀ ਬੇਅਦਬੀ ਕੀਤੀ ਪਾੜ ਦੀ ਬੇਅਦਬੀ ਕੀਤੀ ਲੈਟਰਿੰਗਾਂ ਦੇ ਵਿੱਚ ਇਹਨੇ ਉਹਨਾਂ ਫਲਸ਼ਾਂ ਦੇ ਵਿੱਚ ਇਹਨੇ ਲਗਵਾ ਕੇ ਉਹ ਸਾਰੇ ਅੰਗ ਗੁਰੂ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਪੋਥੀਆਂ ਦੇ ਅੰਗ ਲਵਾ ਕੇ ਉਥੇ ਪਾਠ ਚਲਾ ਕੇ ਉਥੇ ਲਾਈਵ ਕਰ ਕਰਕੇ ਸਿੱਖਾਂ ਨੂੰ ਗਾਲਾਂ ਕੱਢੀਆਂ ਉਤੋਂ ਬਾਅਦ ਸਾਡੀ ਅਣਖ ਨਹੀਂ ਜਾਗੀ ਉਤੋਂ ਬਾਅਦ ਸਾਡੀ ਗੈਰਤ ਨਹੀਂ ਜਾਗੀ ਸਾਡੇ ਵਰਗੇ ਜਿਹੜੇ ਆਮ ਨੌਜਵਾਨ ਨੇ ਆਮ ਘਰਾਂ ਦੇ ਉਹ ਇਹਨਾਂ ਨਾਲ ਲੜਦੇ ਭਿੰਦੇ ਨੇ ਪਰ ਉੱਪਰਲੀ 엘ੀਟ ਕਲਾਸ ਜਿਹੜੀ ਆ ਜਿਹੜੇ ਆਪਣੇ ਜਥੇਦਾਰ ਅਖਵਾਉਂਦੇ ਆ ਜਿਹੜੇ ਆਪਣੇ ਆਪ ਨੂੰ ਕੌਮ ਦੇ ਨੇਤਾ ਅਖਵਾਉਂਦੇ ਆ ਕੌਮ ਦੇ ਰੈਬਰ ਉਠਾਉਂਦੇ ਆ ਉਹਨਾਂ ਦੇ ਮੂੰਹ ਚ ਦਹੀਂ ਜੰਮਿਆ ਰਿਹਾ ਉਹਨਾਂ ਦੇ ਮੂੰਹੋਂ ਇੱਕ ਲਫ਼ਜ਼ ਨਹੀਂ ਨਿਕਲਿਆ ਹੈਗਾ ਤੇ ਉਲਟਾ ਹੁਣ ਆਪਾਂ ਇਹ ਜਿਹੜਾ ਬੰਦਾ ਇਹ ਸ਼ਜਾਦ ਪੱਟੀ ਦਾ ਖਾਸ ਸ਼ਜਾਦ ਪੱਟੀ ਨੇ ਬੰਬ ਸਟਵਾਇਆ ਰੋਜ਼ਰ ਤੇ ਕਿਉਂਕਿ ਰੋਜ਼ਰ ਨੇ ਵਾਪਸ ਜਵਾਬ ਦਿੱਤਾ ਰੋਜ਼ਰ ਸੰਧੂ ਨੇ ਵਾਪਸ ਜਵਾਬ ਦਿੱਤਾ ਪਰ ਅਸੀਂ ਕਿੱਥੇ ਸੀ ਅਸੀਂ ਖੁੱਡਾਂ 'ਚ ਵੜੇ ਹੋਏ ਸੀ ਅਸੀਂ ਜਿੰਨੇ ਵੀ ਉੱਪਰਲੀ ਕਲਾਸ ਦੇ ਲੀਡਰ ਹੈਗੇ ਆ ਜਥੇਦਾਰ ਹੈਗੇ ਆ ਮੌਤਵਾਰ ਹੈਗੇ ਆ ਜਥੇਬੰਦੀਆਂ ਆਪਾਂ ਕਿੱਥੇ ਸੀ ਸਾਡੀ ਨੀਂਦ ਨਹੀਂ ਖੁੱਲੀ ਰੋਜ਼ਰ ਵਰਗੀਆਂ ਦੇ ਘਰ ਤੇ ਬੰਬ ਸਟਾਇਆ ਗਿਆ ਕਿਉਂਕਿ ਰੋਜ਼ਰ ਨੇ ਪਲਟਵਾਰ ਕੀਤਾ ਤੇ ਅਸੀਂ ਹੁਣ ਇਹ ਮੰਗ ਕਰ ਰਹੇ ਆ ਕਿ ਸਾਡਾ ਜੀ ਲਾਂਗਾ ਖੋਲੋ ਅਸੀਂ ਪਰਲੇ ਪਾਸੇ ਜਾਣਾ ਆ ਪਰਲੇ ਪਾਸੇ ਜਾ ਕੇ ਅਸੀਂ ਕਰਨਾ ਕੀ ਆ ਉਹ ਗੁਰੂ ਸਾਹਿਬ ਦਾ ਦਰਸ਼ਨ ਦੇ ਕੋ ਗੁਰੂ ਗੁਰੂ ਗ੍ਰੰਥ ਸਾਹਿਬ ਸਭ ਜਗ੍ਹਾ ਇੱਕ ਆ ਮੇਰੀ ਬੇਨਤੀ ਸਮਝਣ ਦੀ ਕੋਸ਼ਿਸ਼ ਕਰਿਓ ਜਿਹੜੀ ਆਈਐਸਆਈ ਆਵੇ ਆਦਮੀਆਂ ਕਰਵਾ ਰਹੀ ਆ ਜਿਹੜੀ ਐਸਆਈ ਸ਼ਾਜਾਦ ਪੱਟੀ ਵਰਗਿਆਂ ਤੋਂ ਰੋਜ਼ਰ ਦੇ ਬੰਬ ਸਟਵਾਰੀ ਆ ਜਿਹੜੀ ਐਸਆਈ ਆਈਐਸਆਈ ਜਿਹੜੀ ਆ ਉਹ ਉਹ ਐਂਦਾ ਤੇ ਗੋਂਦਲ ਵਰਗੇ ਗੁੰਡਿਆਂ ਨੂੰ ਪਾਲ ਰਹੀ ਆ ਇੱਕ ਪਾਸੇ ਐਸਆਈ ਤੁਹਾਡੀ ਧਰਮ ਦੀ ਬੇਅਦਵੀ ਕਰਵਾਉਂਦੀ ਆ ਤੁਹਾਡੀਆਂ ਬੱਚੀਆਂ ਦੇ ਕਿਡਨਾਪ ਕਰਵਾਉਂਦੀ ਆ ਤੁਹਾਡੀਆਂ ਬੱਚੀਆਂ ਦੇ ਬਲਾਤਕਾਰ ਕਰਵਾਉਂਦੀ ਆ ਜਿਹੜੀ ਗਰੂਮਿੰਗ ਗੈਂਗ ਚਲਾਉਂਦੀ ਆ ਗਰੂਮਿੰਗ ਗੈਂਗ ਦੇ ਬਾਰੇ ਮੇਰੇ ਖਿਆਲ ਨਾਲ ਪੰਜਾਬ 'ਚ ਹਾਲੇ ਕਿਸੇ ਨੂੰ ਪਤਾ ਹੀ ਨਹੀਂ ਹੋਣਾ 5 ਲੱਖ ਤੋਂ ਵੱਧ ਬੱਚੀ ਕਿਡਨਾਪ ਬਲਾਤਕਾਰ ਤੇ ਉਹਨੂੰ ਸੁੱਲੀ ਬਣਾਇਆ ਗਿਆ ਕੱਲੇ ਇੰਗਲੈਂਡ ਦੇ ਅੰਦਰ ਕਿਸੇ ਨੂੰ ਪਤਾ ਪੰਜਾਬ ਦੇ ਅੰਦਰ ਕਿਸੇ ਨੇਤਾ ਨੇ ਅਜੇ ਤੱਕ ਬੋਲੇ ਆ ਤੇ ਅਸੀਂ ਵੱਧ ਚੜ ਕੇ ਪਰਲੇ ਪਾਸੇ ਜਾ ਕੇ ਉਹ ਗੁੱਲ ਕਾਂ ਜਿਹੜੀਆਂ ਰੱਖੀਆਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਮੂਰੇ ਨੇ ਪਰ ਉਹਨਾਂ ਦੇ ਅੰਦਰ ਜਿਹੜਾ ਪੈਸਾ ਜਾ ਰਿਹਾ ਉਹ ਸਿੱਧਾ-ਸਿੱਧਾ ਆਈਐਸਆਈ ਨੂੰ ਫੰਡ ਹੋ ਰਿਹਾ ਤੇ ਆਈਐਸਆਈ ਜਿਹੜੀ ਹੈਗੀ ਆ ਉਸ ਪੈਸੇ ਨੂੰ ਕਿਉਂਕਿ ਪਰਲੇ ਪਾਸੇ ਇਸ ਚੀਜ਼ ਨੂੰ ਸਮਝ ਲਿਓ ਕਿਉਂਕਿ ਪਰਲੇ ਪਾਸੇ ਗੁਰਦੁਆਰਿਆਂ ਦਾ ਜਿੰਨਾ ਵੀ ਕੰਟਰੋਲ ਆ ਉਹ ਕਿਸੇ ਪ੍ਰਬੰਧਕ ਕਮੇਟੀ ਦੇ ਕੋਲ ਨਹੀਂ ਆ ਉਹ ਸਿੱਧਾ-ਸਿੱਧਾ ਸਰਕਾਰ ਦੇ ਕੋਲ ਆ ਪਾਕਿਸਤਾਨ ਦੀ ਸਰਕਾਰ ਆਪ ਪ੍ਰਬੰਧ ਕਰਦੀ ਆ ਪਾਕਿਸਤਾਨੀ ਏਜੰਸੀਆਂ ਆਪ ਪ੍ਰਬੰਧ ਕਰਦੀਆਂ ਤੇ ਸਾਡੇ ਜਿਹੜੇ ਉਥੇ ਗਰੰਥੀ ਪਾਟੀ ਜਿਹੜੇ ਨੇ ਨਾ ਉਹ ਸਿਰਫ ਉਥੇ ਤਨਖਾਈਏ ਨੇ ਸਿਰਫ ਸੇਵਾਦਾਰ ਨੇ ਸਿਰਫ ਉਥੇ ਉਹਨਾਂ ਵੱਲੋਂ ਅਪਾਇੰਟ ਕੀਤੇ ਗਏ ਨਹੀਂ ਜਿੱਦਾਂ ਸਾਡੇ ਇੱਥੇ ਸ਼੍ਰੋਮਣੀ ਕਮੇਟੀ ਆ ਜਾਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਜਾਂ ਜਿੱਦਾਂ ਸਿੰਘ ਸਭਾ ਪ੍ਰਬੰਧਕ ਕਮੇਟੀ ਹੈਗੀ ਆ ਉਥੇ ਇਹਦਾ ਦਾ ਕੁਝ ਨਹੀਂ ਹੈਗਾ ਉਥੇ ਸਿੱਧਾ ਸਿੱਧਾ ਆਈਐਸਆਈ ਦੇ ਕੰਟਰੋਲ ਚ ਗਵਰਨਮੈਂਟ ਦੇ ਕੰਟਰੋਲ ਚ ਆ ਤੇ ਆ ਜਿੰਨੀਆਂ ਵੀ ਬੇਅਦਬੀਆਂ ਤੁਸੀਂ ਦੇਖੀਆਂ ਜਾਂ ਜਿੰਨੀ ਵੀ ਬਕਵਾਸ ਤੁਸੀਂ ਸੁਣੀ ਸਿੱਖਾਂ ਦੇ ਬਾਰੇ ਇਹ ਸਾਰੀ ਆਈਐਸਆਈ ਦੇ ਕੰਟਰੋਲ ਤੋਂ ਬਿਨਾ ਨਹੀਂ ਹੋ ਸਕਦੀ ਓਏ ਇਹ ਕੋਣ ਉਥੇ ਪਤਾ ਨਹੀਂ ਹਿਲਦਾ ਆਈਐਸਆਈ ਤੋਂ ਬਿਨਾ ਪਰ ਆ ساری ਬਕਵਾਸ ਹੁੰਦੀ ਆ ਸਿੱਖਾਂ ਦੇ ਖਿਲਾਫ ਉਹ ਆਈਐਸਸੀ ਦੇ ਕੰਟਰੋਲ ਚ ਜੜੀਆਂ ਗੋਲਕਾਂ ਨੇ ਉਹਨਾਂ ਗੋਲਕਾਂ ਦਾ ਫੰਡ ਸਿੱਧਾ ਸਿੱਧਾ ਆਈਐਸਆਈ ਨੂੰ ਜਾਂਦਾ ਇੱਕ ਪਾਸੇ ਤਾਂ ਇਹ ਭੁੱਖੇ ਮਰਨ ਲੱਗੇ ਹੋਏ ਨੇ ਇਹਨਾਂ ਕੋਲ ਖਾਣ ਨੂੰ ਦਾਣੇ ਨਹੀਂ ਹੈਗੇ ਇਹਨਾਂ ਕੋਲ ਭੋਣ ਨੂੰ ਦਾਣੇ ਨਹੀਂ ਹੈਗੇ ਇਹਨਾਂ ਕੋਲ ਸਬਜ਼ੀ ਤਰਕਾਰੀ ਹੈ ਨਹੀਂਗੀ ਡੇਡੜ ਦੋ-ਦੋ ਲੱਖ ਰੁਪਏ ਦੀਆਂ ਮੋਟਰਸਾਈਕਲਾਂ ਆਮ ਹੋਈਆਂ ਪਈਆਂ ਉਥੇ 1000 ਰੁਪਏ ਕਿਲੋ ਆਟਾ ਹੋਇਆ ਪਿਆ ਦੂਜੇ ਪਾਸੇ ਅਸੀਂ ਉਸ ਡਿੱਗਦੀ ਹੋਈ ਟੈਂਦੀ ਹੋਈ ਉਸ ਏਜੰਸੀ ਨੂੰ ਅਸੀਂ ਸਟੈਂਡ ਕਰ ਰਹੇ ਆ ਤੇ ਉਹ ਏਜੰਸੀ ਸਾਡੇ ਹੀ ਗੁਰੂਆਂ ਨੂੰ ਸਾਡੇ ਹੀ ਮੋਤ ਸਾਡੇ ਜਰਨੈਲਾ ਨੂੰ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡੀਆਂ ਪੋਥੀਆਂ ਨੂੰ ਬੇਅਦਵੀਂ ਕਰਵਾ ਰਹੀ ਆ ਤੇ ਅਸੀਂ ਬਰਲੇ ਪਾਸੇ ਜਾ ਕੇ ਲੈਣਾ ਕੀ ਆ ਆਹ ਵੀਡੀਓਜ਼ ਪਾਕਿਸਤਾਨ ਦੀਆਂ ਫਿਲਮਾਂ ਦੇ ਵਿੱਚ ਗੁਰਸਿੱਖਾਂ ਨੂੰ ਗਾਤਰੇ ਪਾ ਕੇ दारू ਪੀਂਦਾ ਦਿਖਾਇਆ ਜਾ ਰਿਹਾ ਮੈਂ ਤੇਰੇ ਚਰਨਾ ਵਿੱਚ ਬੈ ਕੇ ਦਰਖਾਸਤ ਆ ਕਰਨਾ ਆ ਕੁਛ ਕਰ ਤੂੰ ਤਾਂ ਹੋ ਰਹੀਆਂ ਮੈਂ ਬੋਤਲ ਵਿੱਚ ਕੁਛ ਛੜੂਦਾ ਤੂੰ ਸੋਚੂਗਾ ਹੈ ਆ ਬਾਗਰੂ ਦਾ ਖਾਰਜਾ ਤੇ ਬਾਗਰੂ ਦੀ ਜੈ ਤੇ ਬਾਗਰੂ ਦਾ ਖਾਰਜਾ ਤੇ ਬਾਗਰੂ ਦੀ ਜੈ ਗੁਰਸਿੱਖਾਂ ਨੂੰ ਕੱਲ ਮੈਂ ਪੜਦੇ ਦਿਖਾਇਆ ਜਾ ਰਿਹਾ ਗੁਰਸਿੱਖਾਂ ਨੂੰ ਆਪਣੀਆਂ ਕਿਰਪਾਨਾਂ ਦੇ ਨਾਲ ਆਪਣੇ ਕੇਸ ਕਤਲ ਕਰਦੇ ਦਿਖਾਇਆ ਜਾ ਰਿਹਾ ਗੁਰਸਿੱਖਾਂ ਨੂੰ ਕਿਸ ਤਰੀਕੇ ਨਾਲ ਜਲੀਲ ਕੀਤਾ ਜਾ ਰਿਹਾ ਆ ਰੀਸੈਂਟ ਮੋਲਾ ਜੱਟ ਦੇ ਵਿੱਚ ਕੀ ਕੁਛ ਕੀਤਾ ਇਹਨਾਂ ਨੇ ਤੇ ਆਪਾਂ ਨੂੰ ਕਿਹੜੀ ਕਾਲੇ ਪਈ ਆ ਤਾਨੂੰ ਕਿਹੜੀ ਕਾਲੇ ਪਈਆ ਖੜਜੋ ਥੋੜਾ ਟਾਈਮ اٹਕ ਜੋ ਮਹਾਰਾਜ ਮਹਾਰਾਜ ਤੁਹਾਨੂੰ ਰਾਜ ਬਖਸ਼ਣ ਮੈਂ ਕਹਿੰਨਾ ਮਹਾਰਾਜ ਕਿਰਪਾ ਕਰਨ ਤੁਹਾਨੂੰ ਖਾਲਸੇ ਨੂੰ ਗੁਰੂ ਸਾਹਿਬ ਕਿਰਪਾ ਕਰਨ ਖਾਲਸੇ ਨੂੰ ਰਾਜ ਬਖਸ਼ਣ ਖਾਲਸਾ ਆਪ ਮਹਾਰੇ ਆਪਣੇ ਗੁਰਦੁਆਰਿਆਂ ਦਾ ਪ੍ਰਬੰਧ ਦੇਖੇ ਜੇ ਮੋਦੀ ਨੇ ਲਾਂਗਾ ਬੰਦ ਕੀਤਾ ਆ ਕੋਈ ਨਾ ਕੋਈ ਸਿਕਿਉਰਿਟੀ ਕਨਸਰਨ ਹੋਣ ਉੱਭਗਾ ਉਹਦਾ ਬਟ ਮੈਂ ਇਹ ਕਹਿਣਾ ਆ ਵੀ ਅਸੀਂ ਅੱਜ ਦੇ ਟਾਈਮ 'ਚ ਕੰਟਰੋਲ ਦੇ ਵਿੱਚ ਆਈਐਸਆਈ ਆ ਅਸੀਂ ਉਹਨੂੰ ਮਜ਼ਬੂਤ ਕਰਨਾ ਕਿਉਂ ਆ ਇੱਕ ਵਾਰੀ ਹੋਲੈਂਡੋਂ ਇਹਨਾਂ ਨੂੰ ਤਬਾਹ ਗੁਰਦੁਆਰੇ ਉੱਥੇ ਹੀ ਰਹਿਣੇ ਆ ਅਸਥਾਨ ਉੱਥੇ ਹੀ ਰਹਿਣੇ ਆ ਆਈਐਸਆਈ ਨੂੰ ਤਬਾਹ ਹੋ ਲੈਣ ਦੋ ਇੱਕ ਵਾਰੀ ਕਿਉਂ ਅਸੀਂ ਇਹਨਾਂ ਦੇ ਮੂੰਹ ਚ ਪਾ ਕੇ ਇਹਨਾਂ ਨੂੰ ਸਟਰੋਂਗ ਕਰਕੇ ਤੇ ਇਹਨਾਂ ਤੋਂ ਹੀ ਆਪਣੇ ਧਾਰਮਿਕ ਸਥਾਨਾਂ ਦੀ ਬੇਅਦਵੀਂ ਕਰਵਾ ਰਹੇ ਆ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੀ ਆਪਣੀਆਂ ਪੌਥੀਆਂ ਦੀ ਆਪਣੇ ਪਾਠ ਦੀ ਆਪਣੀਆਂ ਬੱਚੀਆਂ ਦੀ ਬੇਵਤੀ ਕਿਉਂ ਕਰਵਾ ਰਹੇ ਆ ਆਪਾਂ ਇਹਨਾਂ ਨੂੰ ਮਜ਼ਬੂਤ ਕਰਨਾ ਕਿਉਂ ਆ ਸਾਡਾ ਉਹਨਾਂ ਦੀ ਗੁਲਗ ਦੇ ਵਿੱਚ ਪਰਲੇ ਪਸ ਦੀ ਗੁਲਗ ਚ ਪਾਇਆ 1 ਰੁਪਿਆ ਉਹ ਪਲਟ ਕੇ ਇਹਨਾਂ ਇਹਨਾਂ ਆਈਐਸਈ ਦੇ ਚਮਚਿਆਂ ਤੋਂ ਸਾਢੇ ਤੇ ਸਾਢੇ ਤੇ ਹੀ ਵਾਰ ਹੋ ਰਿਆ ਸਾਨੂੰ ਇਹ ਸਿੰਪਲ ਜੀ ਗੱਲ ਨਹੀਂ ਸਮਝ ਆਉਂਦੀ ਮਿਹਰਬਾਨੀ ਮੈਂ ਤਾਂ ਕਹਿੰਨਾ ਮੋਦੀ ਨੇ ਆ ਜਿਹੜਾ ਲਾਂਗਾ ਬੰਦ ਕੀਤਾ ਹੈਗਾ ਇਹ ਉਦੋਂ ਤੱਕ ਬੰਦ ਕਰੀ ਰੱਖੇ ਜਦੋਂ ਤੱਕ ਸਾਡੇ ਹੱਥ ਖਾਲਸਾ ਰਾਜ ਨਹੀਂ ਆਉਂਦਾ ਸਾਨੂੰ ਵੀ ਇਹ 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 ਅਹਿਸਾਸ ਹੋਵੇ ਕਿ ਅਸੀਂ ਖਾਲਸਾ ਰਾਜ ਲੈਣਾ ਹੈ ਤੇ ਪਰਲੇ ਪਾਸੇ ਦਾ ਰਾਜ ਜਿਹੜਾ ਆ ਲਾਹੌਰ ਦਾ ਕਿਲਾ ਜਿਵੇਂ ਸਾਡੇ ਇੰਨੇ ਹੀ ਪ੍ਰੇਮੀ ਨੇ ਜੋ ਸਾਡੇ ਇੰਨੇ ਹੀ ਭਗਤ ਨੇ ਤੇ ਲਾਹੌਰ ਦਾ ਕਿਲਾ ਤਾਂ ਸਾਡੇ ਮਹਾਰਾਜਾ ਰਣਜੀਤ ਸਿੰਘ ਦਾ ਆ ਨਾ ਇਹਨਾਂ ਨੂੰ ਉਹਨਾਂ ਨੂੰ ਪਤਾ ਨਹੀਂ ਹੈ ਸਾਨੂੰ ਚਲੋ ਬਾਕੀ ਖਾਲਸਾ ਰਾਜ ਦੀ ਬਾਅਦ ਚ ਗੱਲ ਕਰਦੇ ਆ ਘਟੋ ਘਟ ਇਹ ਭਾਈ ਜਾਨ ਜਿਹੜੇ ਆ ਸਾਡੇ ਭਾਈ ਜਾਨ ਬਣੇ ਫਿਰਦੇ ਨੇ ਇਹ ਲਾਹੌਰ ਦਾ ਕਿਲਾ ਖਾਲਸੇ ਨੂੰ ਵਾਪਸ ਦੇਦਣ ਲਾਹੌਰ ਦੇ ਕਿਲੇ ਤੇ ਚੜਾ ਦੇਣ ਖਾਲਸੇ ਝੰਡਾ ਘਟੋ ਘਟ ਖਾਲਸਾ ਲਾਹੌਰ ਦਾ ਕਿਲਾ ਦੇ ਦਨ ਖਾਲਸੇ ਨੂੰ ਵੀ ਇਹ ਅੱਜ ਤੋਂ ਖਾਲਸੇ ਦਾ ਆ ਰਾਜ ਖਾਲਸੇ ਦਾ ਇਹ ਪੂਰੀ ਬਾਉਂਡਰੀ ਖਾਲਸੇ ਦੇ ਨਾਮ ਤੇ ਪੂਰਾ ਕਿਲਾ ਜਿਹੜਾ ਆ ਖਾਲਸੇ ਨੂੰ ਕਰ ਦੇਣ ਨਾਮ ਤੇ ਜੇ ਉਹ ਸਾਡੇ ਵੱਡੇ ਉਹ ਬੜੇ ਭਰਾ ਨੇ ਉਹਨਾਂ ਨੇ ਕਦੇ ਨਹੀਂ ਕਰਨਾ ਇਹ ਇਹਨਾਂ ਦੇ ਤਰਲੇ ਲੈਣੇ ਛੱਡੋ ਖਾਲਸਾ ਜੀ ਖਾਲਸਾ ਤਰਲੇ ਨਹੀਂ ਲੈਂਦਾ ਹੁੰਦਾ ਖਾਲਸਾ ਖੁਦ ਖੁਦਾਇਆ ਰਾ ਉਹ ਦੇਖੋ ਦਰਸ਼ਨਾਂ ਦੇ ਤਰਲੇ ਨਾ ਮੰਗੋ ਇਹਨਾਂ ਤੋਂ ਸਰਕਾਰਾਂ ਤੋਂ ਉਹਨਾਂ ਤੋਂ ਦਰਸ਼ਨਾਂ ਦੇ ਤਰਲੇ ਨਾ ਮੰਗੋ ਖਾਲਸਾ ਖੁਦ ਖੁਦਾਇਆ ਖਾਲਸਾ ਆਪ ਰਾਜ ਕੰਮ ਕਰੇਗਾ ਖਾਲਸਾ ਆਪਣੇ ਪ੍ਰਬੰਧ ਆਪ ਦੇਖੇਗਾ ਤੇ ਪਰਲੇ ਪਾਸੇ ਨੂੰ ਮੂੰਹ ਕਰਿਏ ਤੇ ਇਨਾਂ ਤੋਂ ਆਪਣੇ ਰਾਜ ਖੋਈਏ ਵਾਪਸ ਆਪਣੇ ਕਿਲੇ ਖੋਈਏ ਵਾਪਸ ਆਪਣੇ ਗੁਰਦੁਆਰੇ ਖੋਈਏ ਵਾਪਸ ਉਸ ਪਾਸੇ ਨੂੰ ਵਧਣ ਦੀ ਕੋਸ਼ਿਸ਼ ਕਰਿਏ ਉਸ ਪਾਸੇ ਨੂੰ ਆਪਣੀ ਮੈਂਟੈਲਿਟੀ ਡਿਵੈਲਪ ਕਰਿਏ ਤੇ ਉਸ ਪਾਸੇ ਨੂੰ ਮਜ਼ਬੂਤ ਹੋਈਏ ਕਿ ਮਹਾਰਾਜ ਸਾਨੂੰ ਇੰਨੀ ਕਿਰਪਾ ਕਰੇ ਅਸੀਂ ਐਨੇ ਮਜ਼ਬੂਤ ਹੋਈਏ ਕਿ ਉਹ ਪੂਰਾ ਖਾਲਸਾ ਰਾਜ ਜਿਹੜਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ ਖੈਬਰ ਤੇ ਪਸ਼ਤੂਨ ਜਿਹੜੀ ਹਰੀ ਸਿੰਘ ਨਲਵੇ ਨੇ ਜਿੱਤੀਆ بلوچستان ਜਿੱਥੇ ਅੱਜ ਜੰਗ ਚੱਲ ਰਹੀ ਆ ਮਹਾਰਾਜ ਸਿੱਖਾਂ ਨੂੰ ਇੰਨੇ ਕੁ ਸਮੱਤ ਬਖਸ਼ੇ ਇੰਨੇ ਕੁ ਮਜਬੂਤ ਕਰੇ ਕਿ ਸਿੱਖ ਆਪ ਉਸ ਜੰਗੇ ਮੈਦਾਨ ਚ ਉਤਰ ਕੇ ਆਪਣੇ ਗੁਰੂ ਧਾਮਾਂ ਦੇ ਬਦਲੇ ਇਹਨਾਂ ਤੋਂ ਲੈ ਕੇ ਆਪਣੀ ਰਾਜ ਦੀਆਂ ਨਿਸ਼ਾਨੀਆਂ ਇਹਨਾਂ ਤੋਂ ਸੁੱਲਿਆਂ ਤੋਂ ਵਾਪਸ ਲੈਣ ਤੇ ਇਹਨਾਂ ਦੀ ਜਿਹੜੀ ਜ਼ੁਬਾਨ ਹੈ ਇਹਨਾਂ ਦੀ ਜ਼ੁਬਾਨ ਤੋਂ ਪੋਚੇ ਲਵਾਣ ਤੇ ਇਹਨਾਂ ਦੀ ਜ਼ੁਬਾਨ ਤੇ ਤਤੇ ਸਰੀਏ ਲਾਣ ਜੈਸ ਜਵਾਨ ਤੋਂ ਇਹਨਾਂ ਨੇ ਬਕਵਾਸ ਮਾਰੀ ਆ ਉਸ ਪਾਸੇ ਨੂੰ ਵਧੀਏ ਨਾ ਕਿ ਇਸ ਪਾਸੇ ਨੂੰ ਵਧੀਏ ਕਿ ਹਾਜੀ ਉਹ ਸਾਨੂੰ ਜੀ ਤਰਲੇ ਕਰੀਏ ਕਿ ਸਾਨੂੰ ਦਰਸ਼ਨ ਕਰਾ ਦੋ ਖਾਲਸਾ ਕਦੇ ਕਿਸੇ ਦਾ ਤਰਲੇ ਨਹੀਂ ਕਰਦਾ ਹੁੰਦਾ ਮਜਬੂਤ ਰਹੀਏ ਮਜਬੂਤ ਰਹੀਏ ਗੁਰੂ ਸਾਹਿਬ ਦੇ ਦਰਸ਼ਨ ਉਦੋਂ ਕਰੀਏ ਜਦੋਂ ਗੁਰੂ ਸਾਹਿਬ ਦੇ ਕੀਤੀ ਹੋਈ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੋਈ ਜਦੋਂ ਅਸੀਂ ਉਸ ਦੇ ਬਦਲੇ ਲੈਣ ਜੋਗੇ ਹੋ ਜੀ ਇਹਨਾਂ ਤੋਂ ਜਦੋਂ ਇਹਨਾਂ ਤੋਂ ਉਸ ਚੀਜ਼ ਦਾ ਹਿਸਾਬ ਲੈਣ ਜੋਗੇ ਹੋ ਜੀ ਫਿਰ ਆਪ ਗੁਰੂ ਗੁਰੂ ਘਰਾਂ ਦੇ ਪ੍ਰਬੰਧ ਆਪ ਸੰਭਾ ਸੰਭੇਗਾ ਖਾਲਸਾ ਇੰਨਾ ਕਮਜ਼ੋਰ ਨਾ ਕਰੋ ਖਾਲਸਾ ਪੰਥ ਨੂੰ ਮਿਹਰਬਾਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ